ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ Amritpal Singh Mahron ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ, ਕਿਉਂਕਿ ਉਹਨਾਂ ਦੇ ਵਕੀਲ ਨੇ ਖੁਲਾਸਾ ਕਰ ਦਿੱਤਾ ਸੋਸ਼ਲ ਮੀਡੀਆ ਦੇ ਉੱਤੇ ਕਿ ਪੰਜਾਬ ਦੀ ਪੁਲਿਸ ਦੇ ਉੱਤੇ ਜਿਹੜੇ ਦੋਸ਼ ਲੱਗੇ ਨੇ, ਕਿਉਂਕਿ ਪਹਿਲਾਂ ਘੁੰਮਣ ਬ੍ਰਦਰ ਜਿਹੜੇ ਵਕੀਲ ਨੇ, ਉਹਨਾਂ ਵੱਲੋਂ ਇੱਕ ਗੱਲ ਉਜਾਗਰ ਕੀਤੀ ਜਾਂਦੀ ਆ ਇੱਕ ਪ੍ਰੈਸ ਕਾਨਫਰੰਸ ਕਰਕੇ। ਕਹਿੰਦੇ ਭਾਈ ਜਿਹੜਾ ਕਿ Amritpal Singh Mahron ਆ, ਉਹਦਾ ਫੇਕ ਐਨਕਾਊਂਟਰ ਕਰ ਸਕਦੀ ਆ ਪੰਜਾਬ ਦੀ ਪੁਲਿਸ। ਔਰ ਦੂਜੇ ਪਾਸੇ ਹਰਪਾਲ ਸਿੰਘ ਖਾਰਾ, ਉਹ ਅਮਰਪਾਲ ਸਿੰਘ ਦੇ ਵਕੀਲ ਨੇ, ਉਹਨਾਂ ਵੱਲੋਂ ਇੱਕ ਬਹੁਤ ਵੱਡੀ ਗੱਲ ਕਹੀ ਜਾ ਰਹੀ ਹੈ ਔਰ ਇਸ ਖਬਰ ਨੇ ਪੂਰਾ ਪੰਜਾਬ ਹਿਲਾ ਦਿੱਤਾ ਹੈ, ਕਿਉਂਕਿ ਅਮਰਪਾਲ ਸਿੰਘ ਦੇ ਚਾਹਣ ਵਾਲੇ ਵੀ ਬਹੁਤ ਨੇ ਔਰ ਦੂਜੇ ਪਾਸੇ ਦੋ ਚਾਰ ਵਿਰੋਧੀ ਧਿਰਾਂ ਵੀ ਮੌਜੂਦ ਨੇ ਪੰਜਾਬ ਦੇ ਅੰਦਰ। ਔਰ ਇਹ ਖਬਰ ਤੁਹਾਨੂੰ ਮੈਂ ਉਹਨਾਂ ਦੇ ਮੂੰਹੋਂ ਸੁਣਾਉਣ ਜਾ ਰਿਹਾ। ਇੱਕ ਪਾਸੇ ਅਮਰਪਾਲ ਸਿੰਘ ਤੇ ਕੋਈ ਦੋਸ਼ ਸਾਬਤ ਨਹੀਂ ਹੁੰਦੇ ਔਰ ਦੂਜੇ ਪਾਸੇ ਜਿਹੜਾ ਕਿ ਐਨਕਾਊਂਟਰ ਦੀ ਖਬਰ ਆ ਜਾਂਦੀ ਹੈ ਅਮਰਪਾਲ ਸਿੰਘ ਦੇ ਵਕੀਲ ਦੇ ਵੱਲੋਂ। ਯਾਨੀ ਅਮਰਪਾਲ ਸਿੰਘ ਨੂੰ ਚਾਹਣ ਵਾਲਿਆਂ ਨੂੰ ਇਸ ਖਬਰ ਦੇ ਨਾਲ ਠੇਸ ਤਾਂ ਲੱਗ ਸਕਦੀ ਹੈ, ਪਰ ਅਮਰਪਾਲ ਸਿੰਘ ਦਾ ਇੱਕ ਹੋਰ ਬਹੁਤ ਵੱਡਾ ਖੁਲਾਸਾ ਕੀਤਾ ਉਹਨਾਂ ਨੇ। ਕਹਿੰਦੇ ਅਮਰਪਾਲ ਸਿੰਘ ਦੁਬਈ ਦੇ ਵਿੱਚ ਨਹੀਂ, ਇਹ ਕਿਤੇ ਨਾ ਕਿਤੇ ਪੁਲਿਸ ਦੇ ਹੀ ਆਪਣੇ ਕਾਰਨਾਮੇ ਨੇ ਔਰ ਉਹ ਕਿਤੇ ਵੀ ਨਹੀਂ ਭੱਜਿਆ ਸੀ। ਬਹੁਤ ਵੱਡੀ ਖਬਰ ਆ ਜਿਹੜੀ ਤੁਸੀਂ ਸੁਣਨ ਜਾ ਰਹੇ ਹੋ, ਕਿਉਂਕਿ ਇਸ ਖਬਰ ਨਾਲ ਬਹੁਤ ਸਾਰੇ ਲੋਕਾਂ ਨੂੰ ਧੱਕਾ ਵੀ ਲੱਗਦਾ, ਪਰ ਪ੍ਰਸ਼ਾਸਨ ਕਿਤੇ ਨਾ ਕਿਤੇ, ਅਮਨੀਤ ਕੌਂਡਲ ਬਠਿੰਡੇ ਦੀ ਐਸਐਸਪੀ ਹੈ, ਬਹੁਤ ਹੀ ਸੂਝਵਾਨ ਨੇ। ਮੈਂ ਨਹੀਂ ਮੰਨਦਾ ਕਿ ਐਨਕਾਊਂਟਰ ਹੋ ਸਕਦਾ, ਪਰ ਫੇਰ ਵੀ ਜਿਹੜੇ ਵਕੀਲ ਕਹਿ ਰਹੇ ਨੇ ਉਹ ਗੱਲ ਨੂੰ ਤਾਂ ਤੁਹਾਡੇ ਸਾਹਮਣੇ ਧਰਨਾ ਹੀ ਪੈਣਾ, ਕਿਉਂਕਿ ਬੜੀ ਹੀ ਸੂਝਵਾਨ ਆਫੀਸਰ ਹੈ, ਔਰਤ ਜ਼ਰੂਰ ਹੈ, ਪਰ ਉਸ ਨੂੰ ਪੰਜਾਬ ਦੇ ਲੋਕ ਜਾਣਦੇ ਨੇ ਕਿ ਬੜੀ ਹੀ ਇਮਾਨਦਾਰ। ਅਮਨੀਤ ਕੌਂਡਲ ਬਠਿੰਡਾ ਦੇ ਬੜੇ ਹੀ ਹੋਣਹਾਰ ਆਫੀਸਰ ਨੇ। ਔਰ ਸੁਣੋ ਜਰਾ ਧਿਆਨ ਦੇ ਨਾਲ ਕਿ ਇਹ ਮਾਮਲਾ ਕੀ ਹੈ ਐਨਕਾਊਂਟਰ ਦਾ, ਸੁਣੋ।
Amritpal Singh Mahron ਦੇ ਪਿਤਾ ਅੱਜ ਬਠਿੰਡਾ ਵਿਖੇ ਵਕੀਲ ਹਰਪਾਲ ਸਿੰਘ ਖਾਰਾ ਨੂੰ ਮਿਲਣ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੰਦਿਆਂ ਕਿਹਾ ਗਿਆ ਕਿ ਮੇਰੇ ਪੁੱਤ ਨੂੰ ਨਾਜਾਇਜ਼ ਫਸਾਇਆ ਜਾ ਰਿਹਾ ਹੈ, ਉਸ ਦਾ ਇਸ ਕੇਸ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਜਦਕਿ ਵਕੀਲ ਹਰਪਾਲ ਸਿੰਘ ਖਾਰਾ ਨੇ ਜਿਹੜੇ ਉਹ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆਏ ਨੇ ਪੁਲਿਸ ਤੇ, ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਪੁਲਿਸ ਦੇ ਕੋਲ ਅਮਰਪਾਲ ਸਿੰਘ ਮਹਿਰੋਂ ਮੌਜੂਦ ਹੈ, ਉਹਨਾਂ ਦੀ ਹਿਰਾਸਤ ਦੇ ਵਿੱਚ ਮੌਜੂਦ ਹੈ। ਅਮਰਪਾਲ ਸਿੰਘ ਮਹਿਰੋਂ ਨੂੰ ਪੁਲਿਸ ਜਾਣ ਬੁੱਝ ਕੇ ਪੇਸ਼ ਨਹੀਂ ਕਰ ਰਹੀ। ਅਮਰਪਾਲ ਸਿੰਘ ਮਹਿਰੋਂ ਵਿਦੇਸ਼ ਨਹੀਂ ਭੱਜਿਆ ਤੇ ਪੁਲਿਸ ਉਸ ਦਾ ਫੇਕ ਐਨਕਾਊਂਟਰ ਕਰ ਸਕਦੀ ਹੈ, ਇਹ ਖਦਸ਼ਾ ਜਤਾਇਆ ਹੈ ਹਰਪਾਲ ਸਿੰਘ ਖਾਰਾ, ਜਿਹੜੇ ਕਿ ਇਸ ਧਿਰ ਦੇ ਵਕੀਲ ਦੱਸੇ ਜਾ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਮਹਿਰੋਂ ਕਦੇ ਵੀ ਪੁਲਿਸ ਅੱਗੇ ਸਰੈਂਡਰ ਨਹੀਂ ਕਰੇਗਾ, ਜੇਕਰ ਸਰੈਂਡਰ ਕਰੇਗਾ ਵੀ ਤਾਂ ਉਹ ਬਠਿੰਡਾ ਅਦਾਲਤ ਦੇ ਵਿੱਚ ਸਰੈਂਡਰ ਕਰੇਗਾ।
ਤਾਂ ਹੁਣ ਜਿਹੜਾ ਅਮਰਪਾਲ ਸਿੰਘ ਦੇ ਵਕੀਲ ਦਾ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ, ਕਿਉਂਕਿ ਅਮਰਪਾਲ ਸਿੰਘ ਦਾ ਕਹਿੰਦੇ ਫੇਕ ਐਨਕਾਊਂਟਰ ਹੋ ਸਕਦਾ ਔਰ ਦੂਜੇ ਪਾਸੇ ਉਹਦੇ ਉੱਤੇ ਕੋਈ ਵੀ ਐਲੀਗੇਸ਼ਨ ਸਾਬਤ ਨਹੀਂ ਹੋ ਰਹੇ, ਯਾਨੀ ਕੋਈ ਵੀ ਸੁਰਾਖ ਨਹੀਂ ਮਿਲ ਰਿਹਾ ਪੁਲਿਸ ਨੂੰ। ਪੰਜਾਬ ਦੀ ਪੁਲਿਸ ਕਹਿੰਦੇ ਪੁੱਠੀ ਫਸ ਗਈ ਹੈ, ਇਹ ਅਮਰਪਾਲ ਸਿੰਘ ਦੇ ਵਕੀਲ ਕਹਿ ਰਹੇ ਨੇ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਜਿਹੜੀ ਮੈਂ ਅਪਡੇਟ ਸਾਂਝੀ ਕਰੂੰਗਾ ਬੜੀ ਹੀ ਅਹਿਮ ਹੈ। ਸਰੈਂਡਰ ਦੀ ਵੀ ਉਹਦੀ ਖਬਰ ਆ ਰਹੀ ਹੈ, ਸੁਣੋ।
ਉਸ ਦਿਨ ਵੀ ਇੱਕ ਗੱਲ ਕਹੀ ਸੀ, ਕਲੀਅਰ ਕੀਤੀ ਸੀ ਕਿ ਇਹਨਾਂ ਤੋਂ ਕੋਈ ਰਿਕਵਰੀ ਨਹੀਂ ਹੋਣੀ।
ਨਾ ਹੀ ਇਸ ਕੇਸ ਦੇ ਵਿੱਚ ਰਿਕਵਰੀ ਹੈ, ਨਾ ਹੀ ਇਸ ਕੇਸ ਦੇ ਵਿੱਚ ਕੋਈ ਲਿੰਕ ਬਣਦਾ ਹੈ ਇਹਨਾਂ ਤਿੰਨਾਂ ਬੰਦਿਆਂ ਦਾ। ਸੋ ਇਹਨਾਂ ਨੇ ਰਿਮਾਂਡ ਲਿਆ ਹੈ, ਜਾਣਬੁੱਝ ਕੇ ਲਿਆ ਹੈ ਤੇ ਅੱਜ ਪੇਸ਼ ਤਾਂ ਇਹਨਾਂ ਨੇ ਕਰਨਾ ਹੈ, ਪਰ ਮੈਂ 100% ਲਿਖ ਕੇ ਦੇ ਦੇਣਾ, ਇਹਨਾਂ ਕੋਲ ਕੋਈ ਰਿਕਵਰੀ ਹੈ ਹੀ ਨਹੀਂ। ਕਿਉਂਕਿ ਜਿਹੜਾ ਇਹਨਾਂ ਨੇ ਕਿਹਾ ਸੀ ਸਰੋਪੇ ਦੇ, ਸੌਰੀ, ਇਹਨਾਂ ਨੇ ਕਿਹਾ ਸੀ ਕਮਰ ਕੱਸੇ ਦੇ ਨਾਲ ਲੜਕੀ ਦਾ ਗਲ ਘੁੱਟਿਆ, ਪੁਲਿਸ ਇਨਵੈਸਟੀਗੇਸ਼ਨ ਦੇ ਮੁਤਾਬਕ ਇਹਨਾਂ ਨੇ ਕਿਹਾ ਸੀ, ਤਾਂ ਉਹ ਜਿਹੜਾ ਕੱਪੜਾ ਸੀ ਉਹ ਕਹਿੰਦੇ ਸਾੜ ਦਿੱਤਾ ਗਿਆ। ਇਸ ਕੇਸ ਦੇ ਵਿੱਚ ਕੋਈ ਵੈਪਨ ਹੈ ਹੀ ਨਹੀਂ, ਤੇ ਵੈਪਨ ਹੈ ਨਹੀਂ ਤੇ ਕੋਈ ਰਿਕਵਰੀ ਹੈ ਨਹੀਂ। ਮੋਬਾਈਲ ਸੀ ਜਿਹੜਾ, ਉਸ ਦਿਨ ਮੁਲਜ਼ਮ ਨੇ ਕੋਰਟ ਦੇ ਅੰਦਰ ਹੀ ਕਹਿਤਾ ਸੀ ਕਿ ਜੱਜ ਸਾਹਿਬ, ਇਹ ਮੈਂ ਮੋਬਾਈਲ ਇਹਨਾਂ ਨੂੰ ਦੇ ਚੁੱਕਾ, ਤਾਂ ਮੋਬਾਈਲ ਦੀ ਗੱਲ ਵੀ ਖਤਮ ਹੋ ਗਈ। ਸੋ ਮੈਨੂੰ ਨਹੀਂ ਲੱਗਦਾ ਕਿ ਕੋਈ ਪ੍ਰੈਜ਼ੈਂਟ ਕੋਈ ਰਿਕਵਰੀ ਰਹਿ ਗਈ ਹੋਵੇ। ਨਹੀਂ, ਉਹ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਸਰਕਾਰ ਦੀ ਚਾਲ ਹੈ। ਉਸ ਲੜਕੀ ਨੂੰ ਨਫ਼ਰਤ ਕਰਨ ਵਾਲੇ ਲੱਖਾਂ ਲੋਕ ਸੀ।
ਯਾਨੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਹਰਪਾਲ ਸਿੰਘ ਖਾਰਾ ਨੇ ਸਿਰੇ ਤੋਂ ਇਨਕਾਰ ਦਿੱਤਾ ਹੈ। ਉਹਨਾਂ ਨੇ ਕਿਹਾ ਇਹ ਮਰਡਰ ਹੀ ਨਹੀਂ ਕੀਤਾ ਉਹਨਾਂ ਨੇ, ਨਾ ਉਹਦੇ ਸਾਥੀਆਂ ਨੇ, ਨਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਯਾਨੀ ਸਿਰੇ ਤੋਂ ਇਨਕਾਰ ਦਿੱਤਾ ਕਿ ਇਹ ਚਾਲ ਸਰਕਾਰਾਂ ਦੀ ਹੈ, ਇਹ ਮਰਡਰ ਹੀ ਕਿਸੇ ਹੋਰ ਨੇ ਕੀਤਾ। ਯਾਨੀ ਨਫ਼ਰਤ ਕਰਨ ਵਾਲੇ ਲੋਕ ਪੰਜਾਬ ਦੇ ਅੰਦਰ ਬਹੁਤ ਸਾਰੇ ਨੇ, ਕਿਉਂਕਿ ਇਕੱਲਾ ਅੰਮ੍ਰਿਤਪਾਲ ਸਿੰਘ ਮਹਿਰੋਂ ਨਹੀਂ, ਕਹਿੰਦੇ ਕਿ ਹੋਰ ਵੀ ਹੋ ਸਕਦੇ ਨੇ। ਔਰ ਹੁਣ ਖਬਰ ਆ ਰਹੀ ਹੈ ਕਿ ਸਰੈਂਡਰ ਜ਼ਰੂਰ ਕਰ ਸਕਦੇ ਆ, ਉਹ ਵੀ ਬਠਿੰਡਾ ਕੋਰਟ ਦੇ ਅੰਦਰ। ਔਰ ਇੱਕ ਜਿਹੜੀ ਖਬਰ ਐਨਕਾਊਂਟਰ ਦੀ ਹੈ, ਉਹ ਇਹ ਹੈ ਕਿ ਭਾਈ ਪੰਜਾਬ ਦੀ ਪੁਲਿਸ ਉਹਦਾ ਐਨਕਾਊਂਟਰ ਕਰ ਸਕਦੀ, ਪਰ ਇਹਦੇ ਵਿੱਚ ਜਿਹੜਾ ਅਮਨੀਤ ਕੌਂਡਲ ਬਠਿੰਡੇ ਦੀ ਐਸਐਸਪੀ ਹੈ, ਕੋਈ ਵੀ ਪੰਜਾਬ ਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਕਿ ਮੰਨੂ ਇਸ ਗੱਲ ਨੂੰ ਕਿ ਉਹ ਐਨਕਾਊਂਟਰ ਕਰ ਦੇਣਗੇ, ਕਿਉਂਕਿ ਜਿਹੜੀ ਐਸਐਸਪੀ ਅਮਨੀਤ ਕੌਂਡਲ ਹੈ ਉਹ ਬੜੀ ਹੀ, ਮੈਂ ਪਹਿਲਾਂ ਵੀ ਤੁਹਾਨੂੰ ਕਹਿ ਕੇ ਹਟਿਆ, ਮੈਂ ਰਿਪੀਟ ਕਰ ਦਿੰਦਾ, ਉਹ ਐਸੀ ਐਸਐਸਪੀ ਨਹੀਂ ਹੈ ਕਿ ਕਿਸੇ ਦੇ ਨਾਲ ਦੁਰਪ੍ਰਯੋਗ ਹੋ ਜਾਵੇ, ਕਿਸੇ ਵੀ ਗੱਲ ਦਾ ਬਲ ਪ੍ਰਯੋਗ ਕਰੇ ਪੁਲਿਸ ਉਹਦੇ ਅਧੀਨ। ਜਿਹੜੀ ਪੁਲਿਸ ਉਹਦੇ ਅਧੀਨ ਹੈ ਉਹ ਬਿਲਕੁਲ ਸਾਫ਼ ਸੁਥਰਾ ਕੰਮ ਤਾਂ ਕਰੂਗੀ। ਪਰ ਦੂਜੇ ਪਾਸੇ ਜਿਹੜੀ ਐਨਕਾਊਂਟਰ ਕਰਨ ਦੀ ਗੱਲ ਹੈ, ਮੈਨੂੰ ਨਹੀਂ ਲੱਗਦਾ, ਔਰ ਬਹੁਤ ਸਾਰੇ ਪੰਜਾਬ ਦੇ ਲੋਕ ਵੀ ਕਹਿ ਰਹੇ ਨੇ ਕਿ ਮਹਿਰੋਂ ਦਾ ਐਨਕਾਊਂਟਰ ਪੰਜਾਬ ਦੀ ਪੁਲਿਸ ਇਹ ਨਹੀਂ ਕਰ ਸਕਦੀ ਜਿਹੜੀ ਬਠਿੰਡੇ ਦੀ ਹੈ, ਕਿਉਂਕਿ ਅਮਨੀਤ ਕੌਂਡਲ ਦੇ ਅਧੀਨ ਚੱਲਦੀ ਹੈ ਪੁਲਿਸ, ਉੱਥੋਂ ਦੀ ਉਹ ਐਸਐਸਪੀ ਹੈ, ਉਹ ਆਫੀਸਰ ਪੰਜਾਬ ਦੇ ਅੰਦਰ ਬਹੁਤ ਵੱਡਾ ਨਾਮ ਹੈ। ਔਰ ਖੈਰ ਰੱਬ ਕਰੇ ਕਿ ਨਾ ਵੀ ਹੋਵੇ, ਉਸ ਦਾ ਐਨਕਾਊਂਟਰ ਵੀ ਨਾ ਹੋਵੇ। ਔਰ ਦੂਜੇ ਪਾਸੇ ਆ ਜਾਓ, ਪੰਜਾਬ ਦੇ ਅੰਦਰ ਜਿਹੜੀਆਂ ਵਿਰੋਧੀ ਧਿਰਾਂ ਨੇ ਇਹ ਕਿਤੇ ਨਾ ਕਿਤੇ ਦਾਅ ਲਾ ਸਕਦੀਆਂ ਨੇ ਤੇ ਪੰਜਾਬ ਦੀ ਪੁਲਿਸ ਦੇ ਉੱਤੇ ਵੀ ਗੱਲ ਥੋਪੀ ਜਾ ਸਕਦੀ ਹੈ, ਕਿਉਂਕਿ ਇਸ ਕੇਸ ਨੂੰ ਇੱਕ ਪਹਿਲੂ ਤੋਂ ਨਹੀਂ, ਕਈ ਸਾਰੇ ਪਹਿਲੂਆਂ ਤੋਂ ਦੇਖਣ ਦੀ ਲੋੜ ਹੈ, ਕਈ ਸਾਰੇ ਐਂਗਲ ਤੋਂ ਦੇਖਣ ਦੀ ਲੋੜ ਹੈ। ਇੱਕ ਪਾਸੇ ਪੰਜਾਬ ਦੀ ਪੁਲਿਸ ਦੇ ਉੱਤੇ ਦੋਸ਼ ਲੱਗ ਰਹੇ ਨੇ, ਵਕੀਲ ਹਰਪਾਲ ਸਿੰਘ ਖਾਰਾ ਲਾ ਰਹੇ ਨੇ ਕਿ ਐਨਕਾਊਂਟਰ ਵੀ ਹੋ ਸਕਦਾ। ਇਹ ਘੁੰਮਣ ਬ੍ਰਦਰ ਦੋਵਾਂ ਵਕੀਲਾਂ ਨੇ ਵੀ ਗੱਲ ਕਹੀ ਸੀ। ਔਰ ਦੂਜੇ ਪਾਸੇ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਬਿਲਕੁਲ ਇਸ ਵਕਤ ਐਕਟਿਵ ਨੇ, ਯਾਨੀ ਦਾਅ ਵੀ ਲਾ ਸਕਦੀਆਂ ਨੇ, ਐਨਕਾਊਂਟਰ ਵੀ ਕਰ ਸਕਦੀਆਂ, ਮਰਵਾ ਵੀ ਸਕਦੀਆਂ ਨੇ। ਪਰ ਸਵਾਲ ਇਹ ਉੱਠਦਾ ਵੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਬਹੁਤ ਵੱਡੇ ਸਵਾਲ ਚੱਕੇ ਨੇ ਕਿ ਭਾਈ ਜੇਕਰ ਉਹਦੇ ਘਰ ਦੇ ਵਿੱਚ ਜਾਂਦਾ ਸੀ ਤਾਂ ਸਾਨੂੰ ਉਹਦੇ ਸਬੂਤ ਦਿਖਾਓ, ਕੋਈ ਸੀਸੀਟੀਵੀ ਕੈਮਰਾ। ਉਹਨਾਂ ਦੇ ਕਹਿਣ ਦੇ ਨਾਲ ਨਹੀਂ ਹੁੰਦਾ ਕਿ ਕਮਲ ਕੌਰ ਦੀ ਮਾਂ ਨੇ ਕਹਿਤਾ ਜਾਂ ਉਹਦੀ ਭੈਣ ਨੇ ਕਹਿਤਾ, ਇਹ ਨਹੀਂ ਹੋ ਸਕਦਾ। ਇਹਦੇ ਵਿੱਚ ਖਬਰ ਇਹ ਵੀ ਹੈ, ਪੰਜਾਬ ਦੀ ਪੁਲਿਸ ਦੇ ਇੱਕ ਵੀ ਸਬੂਤ ਹੱਥ ਨਹੀਂ ਲੱਗਿਆ, ਯਾਨੀ ਕੋਈ ਸੁਰਾਖ ਉਹਨਾਂ ਦੇ ਹੱਥ ਨਹੀਂ ਲੱਗਿਆ, ਇਹ ਵੀ ਖਬਰ ਹੈ। ਤਾਂ ਮੈਂ ਪੁੱਛਣਾ ਚਾਹੁੰਦਾ ਸਾਡੇ ਪੰਜਾਬ ਦੇ ਲੋਕਾਂ ਤੋਂ ਕਿ ਤੁਹਾਨੂੰ ਕੀ ਲੱਗਦਾ ਪੰਜਾਬ ਦੀ ਪੁਲਿਸ ਬਾਰੇ, ਔਰ ਜਿਹੜੀ ਉਹਦੀ ਮਾਤਾ ਨੇ ਗੱਲ ਕਹੀ ਹੈ, ਕਮਲ ਕੌਰ ਦੀ ਮਾਂ ਨੇ, ਕਿ ਸਾਡੇ ਘਰੇ ਆਉਂਦਾ ਸੀ ਅੰਮ੍ਰਿਤਪਾਲ ਸਿੰਘ ਮਹਿਰੋਂ, ਚਾਰ ਪੰਜ ਵਾਰ ਆ ਕੇ ਗਿਆ, ਇਹਨਾਂ ਖਬਰਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਸਿੱਟਾ ਕੋਈ ਸਾਹਮਣੇ ਨਿਕਲ ਕੇ ਆਊਗਾ ਜਾਂ ਨਹੀਂ? ਹਰਪਾਲ ਸਿੰਘ ਖਾਰਾ ਨੇ ਤਾਂ ਸਿਰੇ ਤੋਂ ਇਨਕਾਰ ਦਿੱਤਾ ਕਿ ਉਹਨਾਂ ਨੇ ਕਤਲ ਇਹ ਕੀਤਾ ਹੀ ਨਹੀਂ। ਤਾਂ ਠੀਕ ਆ ਪੰਜਾਬ ਵਾਲਿਓ, ਮੈਨੂੰ ਰਾਏ ਦਾ ਤੁਹਾਡੀ ਦਾ ਇੰਤਜ਼ਾਰ ਰਹੂਗਾ। ਔਰ ਜਿੰਨੇ ਸਾਡੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।